ਇਹ ਪ੍ਰੈਸ ਕਾਨਫਰੰਸ ਇਸ ਬਾਬਤ ਬੁਲਾਈ ਗਈ ਹੈ ਜੀ। ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਤੇ ਦਿਨੀ ਜਾਣੀ ਕਿ ਅਠਾਰਾਂ ਅੱਠ ਨੂੰ ਕੁਝ ਦਿਨ ਪਹਿਲਾਂ ਇੱਕ ਥਾਣਾ ਜੈਤੋ ਵਿਖੇ ਆਪਾਂ ਇੱਕ ਸੌ ਸਤਾਰਾਂ ਨੰਬਰ ਮੁਕੱਦਮਾ ਦਰਜ ਕੀਤਾ, ਜਿਸ 'ਚ ਇੱਕ ਸ਼ੈਲਰ ਦੇ ਵਿੱਚੋਂ ਕੁਝ ਨਾਮ ਨਾਮਾਲੂਮ ਵਿਅਕਤੀਆਂ ਨੇ ਚੋਰੀ ਕੀਤੀ ਸੀ ਗੱਟਿਆਂ ਦੀ। ਉਹ ਉੱਦਣ ਤੋਂ ਹੀ ਆਪਣੇ ਐਸ ਐਚ ਓ ਸਾਹਿਬ ਅਤੇ ਡੀ ਐਸ ਪੀ ਸਾਹਿਬ ਲੱਗੇ ਸੀ ਅਤੇ ਉਹਨਾਂ ਨੇ ਹੁਣ ਉਹ ਟਰੇਸ ਕਰ ਲਈ ਹੈ ਅਤੇ ਉਹਦੇ 'ਚ ਅਸੀਂ ਨੌ ਬੰਦੇ ਜਿਹੜੇ ਹੈਗੇ ਕਿ ਆਇਡੈਂਟੀਫਾਈ ਕੀਤੇ ਆ ਅਤੇ ਵਿੱਚੋਂ ਉਹਨਾਂ ਦੇ ਪੰਜ ਬੰਦੇ ਅਸੀਂ ਫੜ ਲਏ ਹੈਗੇ ਆ ਅਤੇ ਜਿਹੜੇ ਚੌਲਾਂ ਦੇ ਗੱਟੇ ਸੀ ਉਹ ਅਸੀਂ ਰਿਕਵਰ ਕਰ ਲਏ, ਜਿਹੜੀ ਗੱਡੀ ਆਈ ਸੀ ਉਹ ਅਸੀਂ ਰਿਕਵਰ ਕਰ ਲਈ ਹੈ। ਇਹਦੇ 'ਚ ਇਹ ਦੱਸਣਾ ਜ਼ਰੂਰੀ ਹੈਗਾ, ਇਹ ਸਾਰੇ ਬੰਦੇ ਜਿਹੜੇ ਹੁਣ ਤੱਕ ਫੜੇ ਅਸੀਂ, ਇਹ ਮੁਕਤਸਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਆ ਅਤੇ ਪੁੱਛਗਿੱਛ ਦੌਰਾਨ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਵੀ ਮੰਨੀਆਂ ਹੈਗੀਆਂ। ਇਹਦੇ 'ਚ ਇੱਕ ਤਾਂ ਆਪਣੀ ਪਿਛਲੇ ਸਾਲ ਬਾਰ੍ਹਵੇਂ ਮਹੀਨੇ ਬਾਜੇਖਾਨੇ ਹੀ ਦਰਜ ਪਰਚਾ ਇਹਦੇ 'ਚ ਹੈਗਾ ਪਹਿਲਾਂ, ਉੱਥੇ ਇਹਨਾਂ ਨੇ ਕੀਤੀ ਚੋਰੀ। ਫਿਰ ਬਾਕੀ ਜਲਾਲਾਬਾਦ, ਫਾਜ਼ਿਲਕਾ, ਅਬੋਹਰ ਦੀਆਂ ਵਾਰਦਾਤਾਂ ਇਹਨਾਂ ਨੇ ਉੱਥੇ ਵੀ ਕੀਤੀ ਹੈ। ਦੋ ਵਾਰਦਾਤਾਂ ਇਹਨਾਂ ਦੇ ਪੁੱਛਗਿੱਛ 'ਚ ਆਇਆ ਕਿ ਇਹਨਾਂ ਨੇ ਮਲੋਟ ਕੀਤੀਆਂ, ਦੋ ਵਾਰਦਾਤਾਂ ਇਹਨਾਂ ਨੇ ਗਿੱਦੜਬਾਹੇ ਕੀਤੀਆਂ। ਇਹ ਬੰਦੇ ਜਦੋਂ ਆਉਂਦੇ ਸੀ ਚੋਰੀ ਕਰਨ ਤੇ ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਸੀ ਜੀ, ਇਹ ਉਹਨਾਂ ਨੂੰ ਬੰਧਕ ਬਣਾ ਕੇ ਅਤੇ ਫਿਰ ਇਹ ਸਾਰਾ ਚੋਰੀ ਕਰਦੇ ਸੀ।
ਜੀ।
ਇਹ ਇਹ ਇੱਕ ਬੜਾ ਵਧੀਆ ਕੰਮ ਆਪਣੇ ਡੀ ਐਸ ਪੀ ਜੈਤੋ ਅਤੇ ਐਸ ਐਚ ਓ ਜੈਤੋ ਦੀ ਟੀਮ ਨੇ ਲੱਗਿਆ, ਅਣਥੱਕ ਮਿਹਨਤ ਹੈ, ਉੱਦਣ ਦੇ ਹੀ ਲੱਗੇ ਹੋਏ ਨੇ ਅਤੇ ਤਾਂ ਜਾ ਕੇ ਫਿਰ ਆਪਾਂ ਨੂੰ ਇਹ ਕਾਮਯਾਬੀ ਇਹ ਮਿਲੀ ਹੈਗੀ।
ਜੀ, ਜਿਹੜਾ ਚੋਰੀ ਕੀਤਾ ਕੋਈ ਸਮਾਨ ਵਗੈਰਾ ਵੀ ਬਰਾਮਦ ਹੋਇਆ?
ਹਾਂਜੀ, ਜਿਹੜਾ ਚੋਰੀ ਕੀਤਾ ਸੀ ਇਹਨਾਂ ਨੇ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਮਾਲ ਸਾਰਾ ਰਿਕਵਰ ਹੋ ਗਿਆ, ਜਿਹੜਾ ਵਹੀਕਲ ਸੀ ਆਪਾਂ ਉਹ ਵੀ ਫੜ ਲਿਆ ਜੀ, ਉਹ ਵੀ ਰਿਕਵਰ ਹੋ ਗਿਆ।
ਕੀ ਕੁਛ ਰਿਕਵਰੀ ਹੋਈ ਹੈ?
ਇਹ ਜਿਹੜੇ ਗੱਟੇ ਇਹਨਾਂ ਦੇ ਚੌਲਾਂ ਦੇ ਸੱਤਰ ਗੱਟੇ ਚਾਵਲ ਲੈ ਗਏ ਸੀ ਜੀ, ਉਹ ਉਹ ਆਪਣਾ ਆਪਾਂ ਰਿਕਵਰ ਕਰ ਲਏ।
ਜੀ।
ਇਹ ਕਿੰਨੇ ਮੈਂਬਰ ਆ ਸਰ ਜੀ ਗਰੋਹ ਦੇ ਸਾਰੇ?
ਇਹ ਨੌ ਮੈਂਬਰ ਹੈ ਜੀ ਗਰੋਹ ਦੇ, ਪੰਜ ਆਪਾਂ ਫੜ ਲਏ ਹੈਗੇ, ਚਾਰ ਅਜੇ ਫੜਨੇ ਬਾਕੀ ਹੈਗੇ ਜੀ।
ਪਹਿਲਾਂ ਵੀ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਆ ਸਰ?
ਇਹ ਇਹਨਾਂ 'ਚੋਂ ਇੱਕ ਬੰਦਾ ਜਿਹੜਾ ਹੈਗਾ ਉਹਦੇ 'ਤੇ ਪੁਰਾਣਾ ਇੱਕ ਪਰਚਾ ਦਰਜ ਹੈਗਾ ਜੀ, ਬਾਕੀਆਂ ਦੇ ਹਜੇ ਕ੍ਰਿਮੀਨਲ ਰਿਕਾਰਡ ਦੀ ਤਸਦੀਕ ਕਰਦੇ ਪਏ।
ਸਰ, ਉਹਨਾਂ ਕੋਲ ਕੋਈ ਵਹੀਕਲ ਵੀ ਬਰਾਮਦ ਕੀਤਾ ਜਿਹਨਾਂ?
ਹਾਂਜੀ, ਇੱਕ ਵਹੀਕਲ ਜੇ 'ਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਵਾਰਦਾਤ ਜਿਸ 'ਤੇ ਕਰਨ ਆਏ ਸੀ ਅਤੇ ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਦੇ ਪਹਿਲਾਂ ਕੋਈ ਐਨਡੀਪੀਐਸ ਦਾ ਵੀ ਪਰਚਾ ਹੈ?
ਨਹੀਂ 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 ਹਜੇ ਤਾਂ ਐਕਸਾਈਜ਼ ਐਕਟ ਦਾ ਇਹਨਾਂ ਦੇ ਇੱਕ ਬੰਦੇ ਤੇ ਪਰਚਾ ਸਾਡੇ ਸਾਹਮਣੇ ਆਇਆ। ਬਾਕੀ ਅਜੇ ਇਹਨਾਂ ਦਾ ਰਿਕਾਰਡ ਜਿਹੜਾ ਵੀ ਹੈਗਾ ਉਹ ਵੈਰੀਫਾਈ ਕਰਾਂਗੇ, ਥਾਣੇ ਤੋਂ ਪੁੱਛਾਂਗੇ ਤੇ ਜੇ ਕੋਈ ਉਸ ਚੀਜ਼ ਸਾਹਮਣੇ ਆਉਂਦੀ ਹੈ ਤਾਂ ਫਿਰ ਉਹਨਾਂ ਦੀ ਕਾਰਵਾਈ।
ਇਹ ਸਾਰੇ ਮੁਕਤਸਰ ਏਰੀਏ ਦੇ ਫੜੇ ਗਏ?
ਕੇਰਾਂ ਜਿੰਨੇ ਫੜੇ ਗਏ ਮੁਕਤਸਰ ਦੇ ਜੀ ਸਾਰੇ।
ਕੋਈ ਮਾਰੂ ਹਥਿਆਰ ਵਗੈਰਾ ਵੀ ਸੀ ਇਹਨਾਂ ਕੋਲ?
ਨਹੀਂ, ਕੇਰਾਂ ਹਜੇ ਤਾਈਂ ਸਾਡੇ ਕੋਲ ਜਿਹੜੀ ਚੀਜ਼ ਹੈ ਮਾਰੂ ਹਥਿਆਰ ਵਾਲੀ ਹਜੇ ਨਹੀਂ ਅਸੀਂ ਜਿਹੜਾ ਪੁੱਛਗਿੱਛ ਹਜੇ ਚੱਲਦੀ ਵੀ ਹੈ ਨਾ ਜੀ, ਹਜੇ ਤਾਂ ਬੜੀ ਪ੍ਰੀਲਿਮਿਨਰੀ ਜਿਹੜੀ ਆ ਫੜ ਕੇ ਤੇ ਆਪਾਂ ਜਿਹੜੀਆਂ ਚੀਜ਼ਾਂ ਮੁੱਢਲੀਆਂ ਰਿਕਵਰ ਕਰਾਈਆਂ, ਹੁਣ ਇਹਨਾਂ ਦਾ ਰਿਮਾਂਡ ਲਾਂਗੇ, ਫਿਰ ਪੇਸ਼ ਕਰਾਂਗੇ, ਫਿਰ ਬਾਕੀ ਚੀਜ਼ਾਂ ਦਾ ਸਾਰਾ ਕੁਝ ਪਤਾ ਕਰਾਂਗੇ।
ਪੁੱਛ ਕੇ ਚੱਲਦੀ ਪਈ। ਇਹ ਫੜਿਆ ਕਿੱਥੋਂ ਗਿਆ ਕਰੋ ਸਾਰੇ?
ਇਹ ਸਾਰੇ ਜੀ ਟੈਕਨੀਕਲ ਚੀਜ਼ਾਂ, ਇਹ ਜਿਹੜੀ ਤਫਤੀਸ਼ ਦਾ ਮੇਨ ਪਾਰਟ ਨਹੀਂ ਆਪਾਂ ਇਹ ਡਿਸਕਲੋਜ਼ ਕਰ ਸਕਦੇ ਹੁੰਦੇ, ਬਟ ਅਸੀਂ ਉਹਨੂੰ ਟੈਕਨੀਕਲੀ ਤੇ ਉਦੋਂ ਦੇ ਲੱਗੇ ਹੋਏ ਆ ਪਿੱਛੇ ਸਾਰੀ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ਾਂ ਨੂੰ ਤੇ ਫਿਰ ਇਹਨਾਂ ਨੇ ਫੜੇ ਜਾ ਕੇ।
ਠੀਕ ਹੈ ਜੀ।
ਹੁਣ ਇੱਕ ਹੋਰ ਤੁਹਾਨੂੰ ਇਸ ਚੀਜ਼ 'ਚ ਅਸੀਂ ਇਹਦੀ ਲਗਾਤਾਰਤਾ 'ਚ ਦੱਸਣਾ ਚਾਹਾਂਗੇ ਕਿ ਸਾਡੇ ਐਸ ਐਸ ਪੀ ਸਰ ਨੇ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਉਹਦੇ ਤਰ੍ਹਾਂ ਤਹਿਤ ਅਸੀਂ ਨਾ ਪਿਛਲੇ ਚੌਵੀ ਘੰਟਿਆਂ 'ਚ ਤਿੰਨ ਮੁਕੱਦਮੇ ਅਲੱਗ-ਅਲੱਗ ਜਾਣੀ ਕਿ ਥਾਣਿਆਂ 'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ ਇੱਕ ਸੌ ਉਣਾਹਠ ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਸ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ ਦਸ ਗ੍ਰਾਮ ਹੈਰੋਇਨ ਫੜੀ ਹੈ ਜੀ।
ਜੀ।
ਤੇ ਜਿਹੜਾ ਇੱਕ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ ਉਣਾਹਠ ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਜੀ ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ, ਉਹਨਾਂ ਕੋਲ ਅਸੀਂ ਨੱਬੇ ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ ਥਾਣਾ ਰਾਮਾ ਹੈਗਾ ਉੱਥੇ ਦਰਜ ਹੈ, ਇੱਕ ਐਸ ਐਸ ਓ ਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ। ਇਹ ਹੈ, ਇਹ ਵੀ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਨਸ਼ਿਆਂ ਦੇ ਖਿਲਾਫ ਹੀ ਲਗਾਤਾਰ ਜਿਹੜਾ ਕਿ ਕੰਮ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।